ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਪਰਮੇਸ਼ਰ ਦੇ ਦਰਸ਼ਨ ਵਿੱਚ ਹਿੱਸਾ ਲੈਣ ਦਾ ਪ੍ਰਤੀਫਲ। ਮਤੀ ਅਧਿਆਇ ਛੇ ਉਹਦੀ ਤੇਤੀ ਆਇਤ। ਪਰ ਤੁਸੀਂ ਪਹਿਲਾਂ ਉਹਦੇ ਰਾਜ ਅਤੇ ਉਹਦੇ ਧਰਮ ਨੂੰ ਭਾਲੋ, ਤਾਂ ਤੁਹਾਨੂੰ ਇਹ ਸਾਰੀਆਂ ਵਸਤਾਂ ਵੀ ਦਿੱਤੀਆਂ ਜਾਣਗੀਆਂ। ਮੇਰੇ ਪਿਆਰਿਓ, ਬਾਈਬਲ ਸਾਨੂੰ ਦੱਸਦੀ ਹੈ ਕਿ ਜੇਕਰ ਤੁਸੀਂ ਪਰਮੇਸ਼ਰ ਦੇ ਦਰਸ਼ਨ ਵਿੱਚ ਸ਼ਾਮਿਲ ਹੁੰਦੇ ਹੋ, ਉਸ ਦੀ ਧਾਰਮਿਕਤਾ ਅਤੇ ਰਾਜ ਦੇ ਲਈ ਕੰਮ ਕਰਦੇ ਹੋ, ਤਾਂ ਉਹ ਤੁਹਾਨੂੰ ਅਸੀਸ ਦਿੰਦਾ ਹੈ। ਇਹ ਵੀ ਅਸੀਸ ਪ੍ਰਾਪਤ ਕਰਨ ਦਾ ਇੱਕ ਤਰੀਕਾ ਹੈ। ਜੇਕਰ ਤੁਸੀਂ ਪਰਮੇਸ਼ਰ ਦੇ ਦਰਸ਼ਨ ਵਿੱਚ ਸ਼ਾਮਿਲ ਹੋ ਜਾਂ ਪਰਮੇਸ਼ਰ ਦੇ ਮਸਹ ਕੀਤੇ ਹੋਏ ਸੇਵਕ ਨਾਲ ਸੇਵਾ ਕਰਦੇ ਹੋ, ਤਾਂ ਉਸ ਮਸਹ ਕੀਤੇ ਹੋਏ ਸੇਵਕ ਦੇ ਕਾਰਨ ਪਰਮੇਸ਼ਰ ਦਾ ਮਸਹ ਤੁਹਾਡੇ ਉੱਤੇ ਵੀ ਆਉਂਦਾ ਹੈ ਅਤੇ ਤੁਸੀਂ ਵਧਣ ਲੱਗਦੇ ਹੋ। ਵਚਨ ਕਹਿੰਦਾ ਹੈ, ਪਰਮੇਸ਼ਰ ਤੁਹਾਡੇ ਮੰਗਣ ਤੋਂ ਪਹਿਲਾਂ ਹੀ ਜਾਣਦਾ ਹੈ ਕਿ ਤੁਹਾਨੂੰ ਕੀ ਚਾਹੀਦਾ ਹੈ। ਪਰਮੇਸ਼ਰ ਕਹਿੰਦਾ ਹੈ, ਕਿਸੇ ਵੀ ਚੀਜ਼ ਦੀ ਚਿੰਤਾ ਨਾ ਕਰੋ। ਤੁਸੀਂ ਕੱਲ੍ਹ ਕੀ ਖਾਓਗੇ ਜਾਂ ਕੀ ਪੀਓਗੇ, ਕੱਲ੍ਹ ਆਪਣੇ ਆਪ ਚਿੰਤਾ ਕਰੇਗਾ। ਗੈਰ ਮਸੀਹ ਲੋਕ ਇਹਨਾਂ ਗੱਲਾਂ ਦੀ ਚਿੰਤਾ ਕਰਦੇ ਹਨ। ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ। ਪਰਮੇਸ਼ਰ ਖੁਦ ਤੁਹਾਡੇ ਲਈ ਇੱਕ ਅਚਰਜ ਤਰੀਕੇ ਨਾਲ ਪ੍ਰਬੰਧ ਕਰਦਾ ਰਹੇਗਾ। ਜਦੋਂ ਅਸੀਂ ਉਤਪਤ ਬਾਰਾਂ ਅਧਿਆਇ ਵਿੱਚ ਪੜ੍ਹਦੇ ਹਾਂ, ਤਾਂ ਅਬਰਾਹਾਮ ਨੂੰ ਪਰਮੇਸ਼ਰ ਨੇ ਆਪਣੇ ਦਰਸ਼ਨ ਵਿੱਚ ਬੁਲਾਇਆ। ਪਰਮੇਸ਼ਰ ਦੀ ਯੋਜਨਾ ਅਬਰਾਹਾਮ ਦੇ ਲਈ ਸੀ, ਪਰ ਅਬਰਾਹਾਮ ਆਪਣੇ ਭਤੀਜੇ ਲੂਤ ਨੂੰ ਵੀ ਆਪਣੇ ਨਾਲ ਲੈ ਗਿਆ। ਜਿਵੇਂ ਅਬਰਾਹਾਮ ਨੂੰ ਉਸ ਦੇ ਜੀਵਨ ਵਿੱਚ ਅਸੀਸ ਮਿਲ ਰਹੀ ਸੀ, ਉਸੇ ਤਰ੍ਹਾਂ ਲੂਤ ਨੂੰ ਵੀ ਉਸ ਦੇ ਨਾਲ ਅਸੀਸ ਮਿਲ ਰਹੀ ਸੀ। ਪਰਮੇਸ਼ਰ ਦੀ ਯੋਜਨਾ ਲੂਤ ਦੇ ਜੀਵਨ ਵਿੱਚ ਨਹੀਂ ਸੀ। ਪਰਮੇਸ਼ਰ ਨੇ ਲੂਤ ਨੂੰ ਨਹੀਂ ਬੁਲਾਇਆ, ਪਰ ਉਹ ਅਬਰਾਹਾਮ ਦੇ ਦਰਸ਼ਨ ਵਿੱਚ ਅਬਰਾਹਾਮ ਦੇ ਨਾਲ ਸੀ, ਇਸ ਲਈ ਉਸ ਨੂੰ ਵੀ ਅਸੀਸ ਮਿਲ ਰਹੀ ਸੀ। ਜਦੋਂ ਅਬਰਾਹਾਮ ਅਤੇ ਲੂਤ ਦੇ ਚਰਵਾਹੇ ਆਪਸ ਵਿੱਚ ਝਗੜਾ ਕਰਨ ਲੱਗ ਪਏ, ਤਾਂ ਅਬਰਾਹਾਮ ਨੇ ਲੂਤ ਨੂੰ ਕਿਹਾ, ਸਾਰੀ ਧਰਤੀ ਤੇਰੇ ਸਾਹਮਣੇ ਹੈ, ਇਸ ਲਈ ਤੂੰ ਮੇਰੇ ਕੋਲੋਂ ਦੂਰ ਚਲਿਆ ਜਾ। ਜੇਕਰ ਤੂੰ ਖੱਬੇ ਪਾਸੇ ਜਾਵੇਂਗਾ ਤਾਂ ਮੈਂ ਸੱਜੇ ਪਾਸੇ ਜਾਵਾਂਗਾ, ਜੇਕਰ ਤੂੰ ਸੱਜੇ ਪਾਸੇ ਜਾਵੇਂਗਾ ਤਾਂ ਮੈਂ ਖੱਬੇ ਪਾਸੇ ਜਾਵਾਂਗਾ। ਇਸ ਲਈ ਲੂਤ ਸਦੂਮ ਵਿੱਚ ਚਲਿਆ ਗਿਆ, ਇੱਕ ਅਜਿਹੀ ਜਗ੍ਹਾ ਜੋ ਪਰਮੇਸ਼ਰ ਦੀਆਂ ਨਜ਼ਰਾਂ ਵਿੱਚ ਪਾਪੀ ਸੀ, ਇੱਕ ਅਜਿਹੀ ਧਰਤੀ ਜਿਸ ਨੂੰ ਪਰਮੇਸ਼ਰ ਤਬਾਹ ਕਰਨ ਵਾਲਾ ਸੀ। ਲੂਤ ਦਾ ਅਬਰਾਹਾਮ ਤੋਂ ਵੱਖ ਹੋਣ ਦੇ ਕਾਰਨ ਉਸ ਦਾ ਪੂਰਾ ਪਰਿਵਾਰ ਤਬਾਹ ਹੋ ਗਿਆ ਅਤੇ ਉਸ ਨੂੰ ਅਮਾਲੇਕੀਆਂ ਨੇ ਬੰਦੀ ਬਣਾ ਲਿਆ ਅਤੇ ਅਬਰਾਹਾਮ ਨੇ ਲੂਤ ਨੂੰ ਅਮਾਲੇਕੀਆਂ ਦੀ ਕੈਦ ਵਿੱਚੋਂ ਬਚਾਇਆ।
ਫਿਰ ਜਦੋਂ ਸਦੂਮ ਉੱਤੇ ਮੁਸੀਬਤ ਆਈ ਤਾਂ ਉਹ ਅਬਰਾਹਮ ਦੇ ਕਾਰਨ ਬਚ ਗਿਆ। ਇਸੇ ਤਰ੍ਹਾਂ ਜਦੋਂ ਤੁਸੀਂ ਪਰਮੇਸ਼ਵਰ ਦੇ ਦਰਸ਼ਨ ਜਾਂ ਪਰਮੇਸ਼ਵਰ ਦੇ ਕਿਸੇ ਮਸਹ ਕੀਤੇ ਹੋਏ ਸੇਵਕ ਨਾਲ, ਜੋ ਸੱਚਾ ਹੈ, ਪਰਮੇਸ਼ਵਰ ਦੇ ਕੰਮਾਂ ਨੂੰ ਕਰਨ ਲਈ ਸ਼ਾਮਿਲ ਹੁੰਦੇ ਹੋ, ਤਾਂ ਪਰਮੇਸ਼ਵਰ ਤੁਹਾਡੇ ਲਈ ਅਸੀਸਾਂ ਦੇ ਰਸਤੇ ਖੋਲ੍ਹਦਾ ਹੈ ਅਤੇ ਤੁਹਾਡੀਆਂ ਜ਼ਰੂਰਤਾਂ ਨੂੰ ਪੂਰਾ ਕਰਦਾ ਹੈ। ਆਮੇਨ। ਆਓ ਅਸੀਂ ਮਿਲ ਕੇ ਪ੍ਰਾਰਥਨਾ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਪ੍ਰਾਰਥਨਾ ਕਰਦਾ ਹਾਂ ਕਿ ਤੁਸੀਂ ਮੈਨੂੰ ਆਪਣੇ ਮਸਹ ਕੀਤੇ ਹੋਏ ਸੇਵਕ ਨਾਲ ਆਪਣੇ ਦਰਸ਼ਨ ਨੂੰ ਪੂਰਾ ਕਰਨ ਦਾ ਅਨੁਗ੍ਰਹਿ ਦਿਓ। ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।